ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਜੀ। ਤੇ ਸਵੇਰ ਦੇ ਵੱਜ ਗਏ ਆ ਜੀ ਗਿਆਰਾਂ ਤੇ ਅਰਪਨ ਇੱਧਰ ਸੌਂ ਕੇ ਉੱਠ ਖੜੀ ਆ ਜੀ ਇਹ, ਕਿਉਂਕਿ ਮੈਂ ਆਪਦਾ ਕੰਮ ਕੁਮ ਸਾਰਾ ਨਿਬੇੜ ਲਿਆ ਸੀਗਾ ਤੇ ਸੌਂ ਗਈ ਸੀਗੀ। ਹਾਂਜੀ, ਹੁਣ ਇਹ ਉੱਠ ਖੜੀ ਆ ਸੌਂ ਕੇ, ਬਸ ਹੁਣ ਇਹਨੇ ਖਲਾਰਾ ਪਾਉਣਾ। ਹੁਣ ਇਹ ਕਹਿੰਦੀ ਹੁੰਦੀ ਹੈ ਕਿ ਮੈਨੂੰ ਇਸ ਤੋਂ ਬਾਅਦ ਬੈੱਡ ਤੋਂ ਥੱਲੇ ਉਤਾਰੋ, ਕਿਉਂਕਿ ਇਹ ਬੈੱਡ 'ਤੇ ਹੁਣ ਬਹੁਤ ਜ਼ਿਆਦਾ ਘੱਟ ਬੈਠਦੀ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਘੱਟ ਹੀ ਬਿਠਾਉਂਦੇ ਹਾਂ ਕਿ ਕਿਉਂਕਿ ਇਹ ਹੁਣ ਪਤਾ ਹੈ ਤੁਹਾਨੂੰ ਕਿ ਰੁੜਦੀ ਹੈ, ਰੁੜਦੀ ਰੁੜਦੀ ਫਿਰ ਇਹ ਕਈ ਵਾਰੀ ਇੱਦਾਂ ਨਾ ਹੋਵੇ ਕਿ ਥੱਲੇ ਡਿੱਗ ਜਾਵੇ। ਅਤੇ ਫਿਰ ਇਹਨੇ ਰਿਮੋਟ ਨੂੰ ਥੱਲੇ ਸਿੱਟਤਾ, ਰਿਮੋਟ ਫੜੀ ਫਿਰਦੀ ਸੀਗੀ ਪਹਿਲਾਂ। ਫਿਰ ਇਹ ਕਹਿ ਦਿੰਦੀ ਹੈ ਕਿ ਮੈਨੂੰ ਥੱਲੇ ਉਤਾਰੋ ਬਸ। ਹਾਂਜੀ, ਓਏ ਓਏ, ਸਤਿ ਸ਼੍ਰੀ ਅਕਾਲ ਬਾਈ ਅਰਪਨ, ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ। ਹਾਏ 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 ਹੇ ਹੇ, ਬੁਲਾਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਓ, ਸਤਿ ਸ਼੍ਰੀ ਅਕਾਲ। ਅਰਪਨ ਓਏ, ਆ ਦੇ ਇੱਧਰ, ਸਤਿ ਸ਼੍ਰੀ ਅਕਾਲ ਬਾਦ। ਬਾਏ ਬਾਏ ਕਰ ਦੋ, ਬਾਏ ਬਾਏ ਬਾਏ। ਅਰਪਨ ਕਰੋ ਬਾਏ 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 ਬਾਏ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੂੰ ਲਓ ਜੀ, ਦੁਪਹਿਰ ਦੇ ਵੱਜ ਗਏ ਆ ਜੀ ਦੋ ਤੇ ਅਕਾਲ ਵੀਰ ਆਉਣ ਵਾਲਾ ਜੀ ਸਕੂਲ ਤੋਂ। ਮੈਂ ਧਰੀ ਹੋਈ ਸੀ ਕਿ ਚਾਹ, ਤੇ ਇੱਧਰ ਦੇਖੋ ਲੈ। ਹਾਂਜੀ, ਹੁਣ ਆਹ ਕੁਛ ਕਰਦੀ ਆ ਇਹ। ਹਾਂ ਦੇਖੀ, ਇਹਨੇ ਜਮਾਂ ਪੌੜੀਆਂ ਦੇ ਉੱਪਰ ਚੜ੍ਹ ਜਾਣਾ ਵਾ ਜਾ ਕੇ। ਹੁਣ ਇਹਦਾ ਬਹੁਤ ਧਿਆਨ ਰੱਖਣਾ ਪੈਂਦਾ ਹੈ। ਦੇਖੀ ਨੇ ਮੈਨੂੰ ਦੇਖ ਲੈਣਾ ਵੀ ਆ ਗਈ, ਇਹਨੇ ਫਟਾਫਟ ਫਟਾਫਟ ਚੜੂਗੀ। ਖੜ ਜਾ, ਖੜ ਜਾ, ਉਰੇ ਆ, ਉਰੇ ਆਓ। ਛੀ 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 ਛੀ, ਗੰਦਾ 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 ਕਾਕਾ, ਗੰਦਾ ਕਾਕਾ। ਇੱਥੇ ਖੇਲ ਲਾ ਪੁੱਤ, ਤੇ ਗੋਡੇ ਸਿੱਲ ਹੁੰਦੇ ਆ ਤੇਰੇ। ਇਹ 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 ਉਰੇ ਬੈਠੋ, ਇੱਥੇ ਖੇਲ ਲਾ। ਦੇਖੀ ਨਾ, ਉਰੇ ਨਹੀਂ ਖੇਡਣਾ ਹੈਗਾ, ਉਰੇ ਬਿਠਾਤੀ, ਇੱਥੇ ਨਹੀਂ ਬੈਠਣਾ ਹੈਗਾ। ਦੇਖੀ ਉਹਨੇ ਨੇ।
ਲੇਕਿਨ ਫਿਰ ਉਤਰ ਆਉਣਾ ਵਾ ਨੀਚੇ, ਆ ਜਾਣਾ। ਇੱਥੇ ਨਾ ਮਤਲਬ ਟਾਈਲਾਂ ਲੱਗਣ ਤੋਂ ਰਹਿੰਦੀਆਂ ਨੇ ਅਤੇ ਹਜੇ ਘਰ ਦੀ ਤਿਆਰੀ ਦੇਖ ਸਕਦੇ ਹੋ ਕਿ ਥੋੜ੍ਹੀ ਜਿਹੀ ਹੀ ਰਹਿੰਦੀ ਆ। ਅਤੇ ਇਹ ਹੁਣ ਉਰੇ ਆ ਜਾਂਦੀ ਆ ਰੁੜ ਕੇ ਅਤੇ ਇਹਦੇ ਗੋਡੇ ਛਿੱਲ ਹੋ ਜਾਂਦੇ ਆ ਇੱਥੇ, ਫਿਰ ਹਟਦੀ ਨਹੀਂ ਹੈਗੀ ਇਹ। ਜੇ ਹੁਣ ਇਹਨੂੰ ਇਕੱਲੀ ਨੂੰ ਛੱਡ ਕੇ ਆਉਂਦੀ ਹਾਂ ਤਾਂ ਫਿਰ ਰੋਂਦੀ ਆ ਇਹ। ਹਾਂਜੀ, ਅਕਾਲ ਵੀਰ ਆਉਣ ਵਾਲਾ ਜੀ ਸਕੂਲ ਤੋਂ ਅਤੇ ਦੋ ਵੱਜ ਗਏ ਆ। ਆਪਾਂ ਨਾ ਗੋਡੇ ਛਿੱਲ ਹੋ ਜਾਣੇ ਪੁੱਤ ਤੇਰੇ, ਆ ਜਾ ਉਰੇ, ਆ ਚੱਲੀਏ ਅੰਦਰ, ਆ ਜਾ, ਆ ਜਾ ਅੰਦਰ। ਅਰਪਨ ਆ ਜਾ ਉਰੇ, ਉਰੇ ਆ ਜਾ ਪੁੱਤੂ, ਆ ਜਾ ਅੰਦਰ ਭੱਜਿਆ, ਆ ਜਾ। ਹੁਣ ਦੇਖਿਓ ਬੈਠੀ ਨੇ ਉੱਥੇ ਬੈਠੀ ਰਹਿਣਾ। ਉਰੇ ਆ ਜਾ, ਆ ਜਾ ਉਰੇ, ਇੱਥੇ ਗਰਮੀ ਪਈ ਆ ਪੁੱਤੂ, ਭੱਜਿਆ ਆ ਜਾ, ਭੱਜਿਆ, ਖੜ ਜਾ, ਛੀ ਗੰਦਾ ਮਾਊ ਆ, ਮਾਊ ਆ ਇੱਥੇ, ਆ ਜਾ ਉਰੇ, ਮਾਊ ਆ ਇੱਥੇ, ਆ ਜਾ। ਦੇਖੀ ਜਮਾਂ ਨਹੀਂ ਸੁਣਨਾ ਹੈਗਾ ਇਹਨੇ ਹੁਣ, ਬਿਲਕੁਲ ਵੀ ਨਹੀਂ ਸੁਣਦੀ ਹੈਗੀ। ਹਾਂਜੀ, ਹੁਣ ਕੋਸ਼ਿਸ਼ ਕਰਾਂਗੇ ਜੀ ਆਪਾਂ ਡੇਲੀ ਤੋਂ ਡੇਲੀ ਵਲੋਗ ਪਾਵਾਂਗੇ। ਅਤੇ ਇੰਨਾ ਟਾਈਮ ਵਲੋਗ ਆਪਾਂ ਕਿਉਂ ਨਹੀਂ ਪਾਏ? ਆਪਾਂ ਜੀ ਵਲੋਗ ਇਸ ਲਈ ਨਹੀਂ ਪਾਏ ਹੈਗੇ ਕਿਉਂਕਿ ਮੰਮੀ ਦੀ ਡੈਥ ਹੋ ਗਈ ਸੀਗੀ ਜੀ। ਉਸ ਤੋਂ ਬਾਅਦ ਵਿੱਚ ਕੁਛ ਵੀ ਕਰਨ ਨੂੰ ਜੀਅ ਨਹੀਂ ਕੀਤਾ ਹੈਗਾ। ਕੰਮ ਵੀ ਬਹੁਤ ਜਾਣੀ ਦੀ ਔਖਾ ਔਖਾ ਕਰ ਲੈਂਦੀ ਸੀਗੀ, ਚਲੋ ਥੋੜ੍ਹਾ ਥੋੜ੍ਹਾ ਹੈ ਨਾ, ਜਿੰਨਾ ਕੁ ਜੀਅ ਕਰਦਾ ਸੀ ਉਨਾ ਕਰ ਲੈਂਦੀ ਸੀਗੀ। ਸੋ ਸੋਸ਼ਲ ਮੀਡੀਆ 'ਤੇ ਆਉਣ ਨੂੰ ਤਾਂ ਬਿਲਕੁਲ ਹੀ ਨਹੀਂ ਸੀ ਜੀਅ ਕਰਦਾ ਹੈਗਾ। ਅਤੇ ਹੁਣ ਮਨ ਜਿਹਾ ਬਣਾਇਆ, ਮੈਂ ਕਿਹਾ ਚਲੋ ਹੈ ਨਾ, ਜੋ ਹੋਣਾ ਵਾਹਿਗੁਰੂ ਨੇ ਜੋ ਕਰਨਾ ਉਹ ਤਾਂ ਤੁਹਾਨੂੰ ਪਤਾ ਹੀ ਆ ਕਿ ਹੈ ਨਾ ਵਾਹਿਗੁਰੂ ਦੀ ਮਰਜ਼ੀ ਹੁੰਦੀ ਆ, ਜੋ ਕਿਸਮਤ 'ਚ ਲਿਖਿਆ ਉਹੀ ਹੋਣਾ ਹੁੰਦਾ ਹੈ। ਅਤੇ ਉਸ ਤੋਂ ਬਾਅਦ ਵਿੱਚ ਜੀ ਮੈਂ ਕੋਈ ਵੀ ਵਲੋਗ ਨਹੀਂ ਸੀ ਪਾਇਆ ਹੈਗਾ। ਅਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਡੇਲੀ ਤੋਂ ਡੇਲੀ ਵਲੋਗ ਪਾਇਆ ਕਰੀਏ। ਅਤੇ ਹਾਂ ਦੇਖੀ ਹੁਣ ਕੀ ਹੋ ਗਿਆ, ਆ ਜਾ ਉਰੇ, ਆਜੋ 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 ਪੁੱਤ, ਗੋਡੇ ਛਿੱਲ ਹੋ ਜਾਣੇ ਆ ਤੇਰੇ ਉੱਥੇ। ਗੰਦੂ ਗੰਦੂ, ਗੋਡੇ ਛਿੱਲ ਹੋ ਜਾਣੇ ਗੰਦੂ। ਹੌਲੀ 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 ਡਿੱਗੀ ਸੀ।
ਨੀ ਬੱਚੀ।
ਜੀ ਸ਼ਾਨ ਹੋਈ
ਲਓ ਜੀ,
ਉਹਨਾਂ ਤੈਨੂੰ
ਸੰਗਤਾਂ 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 ਪਹੁੰਚੀਆਂ।
ਤਾਈ ਯਾਰ, ਮੇਰੇ ਫਰੈਂਡ ਨੇ ਪਾਕਟ ਬਣਾ ਕੇ ਦਿੱਤੀ ਆ।
ਠੀਕ ਹੈ ਜੀ।
ਸਾਰੀ ਬਣਾਏ ਜਾਇਆ ਕਰ ਆਪਣੇ। ਪਹਿਲਾਂ ਤਾਂ ਆਪ ਨੂੰ ਲੈ ਕੇ ਜਾਨੀ ਆ ਉਧਰ।
ਹੋ ਹੋ।
ਬੈਗ ਉਹ ਪਿਆ, ਉਹ ਪਿਆ ਬੈਗ। ਮੰਮਾ।
ਹਾਂਜੀ।
ਅੱਜ ਭੇਜਿਆ
ਫੋਨ ਤੇ ਕਿਆ?
ਮੈਂ ਤਾਂ ਭੇਜੂਗੀ ਸਾਡੇ ਉਹ ਟਾਈਮ ਟੇਬਲ।
ਹਾਂਜੀ,
हाउस होता है ना, वो दोस्तों ऐसा होता है
ਆਪਾਂ ਕੀ ਲੈ ਕੇ ਆਏ ਆ?
गर्म होता है और रात में बहुत ही ज्यादा ठंडा होता है। तो ये ऐसा होता है कुछ ट्रांसपेरेंट हाउस।
ਹਾਂ
तो यहाँ पर आप देखो भाई, हमने ये हीटर भी लिया है ताकि रात।
ਜੀ, ਦੁਪਹਿਰ ਦਾ ਟਾਈਮ ਹੋ ਗਿਆ ਜੀ, ਢਾਈ ਵੱਜ ਗਏ। ਮੈਂ ਕਿਹਾ ਚਲੋ ਮੈਂ ਕੱਪੜੇ ਵਗੈਰਾ ਲਾ ਲਵਾਂ, ਕਿਉਂਕਿ ਧੁੱਪਾਂ ਬਹੁਤ ਜ਼ਿਆਦਾ ਹੋ ਗਈ, ਹੁਣ ਤਾਂ ਬਹੁਤ ਛੇਤੀ ਸੁੱਕ ਜਾਂਦੇ ਆ ਕੱਪੜੇ। ਤੇ ਮੈਂ ਪਾਈ ਸੀ ਗਿਆਰਾਂ ਕੁ ਵਜੇ ਧੋ ਕੇ ਸੁੱਕਣੇ, ਤੇ ਹੁਣ ਢਾਈ ਵੱਜ ਗਏ। ਹੁਣ ਚੱਲ ਆਪਾਂ ਕੱਪੜੇ ਕੁੱਪੜੇ ਲਾ ਦਈਏ ਤੇ ਤਹਾਂ ਲਾ ਦਈਏ ਇਹਨਾਂ ਦੀਆਂ। ਕਿਆ ਕਿਹੜੇ ਵੇਲੇ ਆ ਗਿਆ ਮੀਂਹ?
ਨਹੀਂ ਨਹੀਂ।
ਖੇਲਾ ਖੇਲਾ ਤੇ
ਦੇ ਦੇ ਜੋ ਮਤ।
ਆ ਮੈਂ ਹਜੇ ਹੁਣ ਕੱਪੜੇ ਲਾ ਕੇ ਲੈ ਕੇ ਗਈ ਆ, ਨਾਲੇ ਪਤਾ ਹੀ ਨਹੀਂ ਲੱਗਿਆ ਹੈਗਾ।
ਬਾਰਿਸ਼ ਆ।
ਕਿਆ ਬਿਨਾਂ ਦੱਸੀ ਆ ਗਿਆ। ਹਜੇ ਮੈਂ ਪੰਜ ਕੁ ਮਿੰਟ ਪਹਿਲਾਂ ਹੀ ਕੱਪੜੇ ਲਾ ਕੇ ਲੈ ਕੇ ਗਈ ਆ। ਨਾਲੇ ਮੌਸਮ ਬਹੁਤ ਵਧੀਆ ਹੋਇਆ ਪਿਆ ਵਾ, ਦੇਖ ਸਕਦੇ ਆ।
ਚੱਲ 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 ਚੱਲ।
ਹੁਣ ਝਾਤ ਕਰਦੀ ਆ ਉਹ।
ਚੱਲ
ਉਹਨੂੰ ਕਰਦੀ ਆ। ਚਾਰ।
ਚੱਲ।
ਚਾਰ।
ਕਿੱਥੇ ਗਿਆ ਅਰਪਣ? ਅਰਪਣ ਨੂੰ ਲੱਭੋ, ਖੋ ਗਿਆ। ਚਲੋ ਮਾਸੀ ਮਾਸੀ।
ਅਰਪਣ, ਵਿੱਚ ਵੜ ਜਾ, ਵਿੱਚ ਵੜ ਜਾ, ਪੂਰੇ ਦੇ ਪੂਰੇ ਦੇ ਵਿੱਚ ਵੜ ਜਾ। ਛੱਡ, ਓਹੋ, ਲੁਕ ਜਾ, ਲੁਕ ਜਾ, ਲੁਕ ਜਾ ਅਰਪਣ, ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ।
ਜਾ ਕੇ ਬੱਚੇ ਵੜ ਗਈ।
ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ, ਪੂਰੇ ਚ ਲੁਕ ਜਾ, ਲੁਕ ਜਾ, ਵਿੱਚ ਵੜ ਜਾ, ਲੁਕ ਜਾ, ਲੁਕ ਜਾ। ਆ ਗਿਆ ਵੀਰਾ, ਆ ਗਿਆ ਬੀਜੀ, ਆ ਗਿਆ ਬੀਜੀ, ਆ ਗਿਆ, ਲੁਕ ਜਾ।
ਰੋਇਆ ਕਿੱਥੇ ਗਈ ਆਪਾਂ? ਆ ਕੌਣ ਆ ਓਏ? ਆ ਕੌਣ ਆ? ਅਈ
ਲੁਕ ਜਾ।